ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਗਾਂ ਵਿਕਾਊ ਹੈ ਜੀ ਸੂਣ ਵਾਲੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ, ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਬਾਈ ਜੀ ਪਵਿੱਤਰ ਸਿੰਘ ਜੀ।
ਹਾਂਜੀ।
ਪਿੰਡ ਸਹਿਣਾ ਜੀ।
ਹਾਂਜੀ।
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ, ਕਿੰਨਵੇਂ ਸੂਏ ਸੂਣਾ ਜੀ?
ਬਾਈ ਇਹ ਦੂਜੇ ਸੂਏ ਸੂਣਾ ਜੀ ਰੀਜਨਲ।
ਹਾਂਜੀ।
ਦਿਨ ਇਹਦੇ 2-4 ਕੁ ਦਿਨ ਬਾਕੀ ਹੈ ਜੀ ਬਸ।
ਠੀਕ ਹੈ ਜੀ।
ਹੁਣ ਤਾਂ ਤਿਆਰੀਆਂ 'ਚ ਹੀ ਆ।
ਠੀਕ ਹੈ ਜੀ।
ਅਜੇ ਲੈ ਜੂਗੀ ਜੀ 2 ਦਿਨ ਇਹ।
ਰੇਟ ਭਰਾ ਜਾਇਜ਼ ਆ?
ਰੇਟ ਭਾਈ ਇਹਦਾ 75,000 ਰੁਪਏ ਜੀ।
75,000।
ਹਾਂ ਜੀ।
ਲੋ ਭਰਾ, ਦੇਖ ਸਕਦੇ ਹੋ ਲੇਵਾ ਬੈਕ ਸਾਈਡ, ਬਾਕੀ ਤੁਹਾਨੂੰ ਦਿਖਾਉਣਾ ਤੋਰ ਕੇ। ਹਾਂਜੀ ਬਾਈ, ਖੋਲੋ ਉਹਨੂੰ, ਤੋਰ ਲਓ। ਲਓ।
ਠੰਡੀ ਸੀਲ ਫੁੱਲ ਆ ਜੀ ਬਾਈ।
ਠੀਕ ਹੈ ਜੀ।
ਕੋਈ ਲੱਤ ਸੜ ਨਹੀਂ ਆਏ ਜਮਾ ਵੀ।
ਠੀਕ ਹੈ ਜੀ।
ਖਾਣ ਪੀਣ ਨੂੰ ਨਹੀਂ ਕੋਈ ਐ।
ਠੀਕ ਹੈ ਜੀ। ਲੋ ਭਰਾ, ਲੇਵਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਕਿਉਂਕਿ ਠੰਡ ਆ ਤਾਂ ਕਰਕੇ ਬਾਈ ਨੇ ਨਵ੍ਹਾਈ ਨਹੀਂ, ਠੀਕ ਹੈ ਜੀ, ਇਸ ਕਰਕੇ ਵੀ।
ਠੰਡੀ ਸੀਲ ਫੁੱਲ ਆ ਬਾਈ, ਥਣ ਥੁਣ ਦੀ ਬਹੁਤ ਚੰਗੀ ਆ, ਮੁੱਠੀ ਵਾਲਾ ਥਣ ਆ।
ਬਾਕੀ ਲੇਵਾ ਦੇਖੀ।
ਹਾਂ ਜੀ, ਬਾਕੀ ਲੇਵਾ ਬਾਈ ਹਜੇ ਤਾਂ ਮੰਨ ਕੇ ਚੱਲੋ ਸੂੰਦੀ ਸੂੰਦੀ ਨੇ ਪੂਰਾ ਬਣਾ ਲੈਣਾ।
ਸਹੀ ਗੱਲ ਹੈ, ਸਹੀ ਗੱਲ।
ਐਨ।
ਲਓ ਜੀ।
ਪੰਡ ਲੇਵੇ ਦੀ ਲੈ ਕੇ ਸੂਣਾ ਜਮਾ ਲਿਟ ਕੇ ਬਾਈ ਬੈਠ।
ਠੀਕ ਹੈ ਜੀ। ਲਓ ਭਰਾ, ਚਾਰ ਥਣ ਹੈ। ਲਓ ਜੀ।
ਕੋਈ ਫੋਟ ਨਹੀਂ, ਕੁਛ ਨਹੀਂ ਬਾਈ, ਜਮਾ ਸਹੀ ਹੈ ਜਮਾ।
ਫੋਟ ਨਹੀਂ ਕੋਈ। ਲਓ ਜੀ, ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਛੋਟੇ ਕੰਨ ਆ, ਠੀਕ ਹੈ ਜੀ।
ਜਾਤ ਜੂਤ ਬਹੁਤ ਆ ਬਾਈ ਬੈਠ।
ਠੀਕ ਹੈ ਜੀ, ਠੀਕ ਹੈ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.